ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਬਾਰੇ। ਉਸ ਦੇ ਨਾਲ ਨਾਲ ਜੋ ਗੈਰ ਬਾਸਮਤੀ ਝੋਨੇ ਉੱਪਰ ਭਾਰਤ ਸਰਕਾਰ ਵੱਲੋਂ Bain ਲਗਾਇਆ ਗਿਆ, ਉਸ Bain ਨੂੰ ਹਟਾਉਣ ਵਾਸਤੇ ਕਾਫੀ ਜੋ ਵਪਾਰੀ ਵੀਰ ਨੇ ਲੰਮੇ ਸਮੇਂ ਤੋਂ ਹੜਤਾਲ ਤੇ ਵੀ ਜਾ ਰਹੇ ਨੇ ਤੇ ਉਸ ਨੂੰ ਲੈ ਕੇ ਉਹ Supreme Court ਦਾ ਵੀ ਦਰਵਾਜ਼ਾ ਖਟਕ ਖਟਖਟਾ ਰਹੇ ਨੇ ਕਿ ਇਸ Bain ਨੂੰ ਹਟਾਇਆ ਜਾਵੇ। ਕੀ ਇਹ ਪੂਰੀ ਖਬਰ ਹੈ, ਇਹਦੇ ਤੇ ਵੀ ਆਪਾਂ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਉਸ ਦੇ ਨਾਲ ਨਾਲ ਜੋ ਮੌਕੇ ਤੇ ਨਵੇਂ ਸੀਜ਼ਨ ਦਾ ਜੋ ਮਾਲ ਆ ਰਿਹਾ, ਝੋਨਾ ਆ ਰਿਹਾ ਮੰਡੀਆਂ ਦੇ ਵਿੱਚ, ਉਹਦੇ ਤੇ ਵੀ ਆਪਾਂ ਜੋ ਕੀ ਵੱਖ-ਵੱਖ ਰੇਟ ਅਲੱਗ-ਅਲੱਗ ਮੰਡੀਆਂ ਦੇ ਚੱਲ ਰਹੇ ਨੇ, ਉਹਦੇ ਤੇ ਵੀ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕਿਸਾਨ ਵੀਰੋ, ਜੋ ਜਿਵੇਂ ਕਿ ਆਪਾਂ ਜਾਣਦੇ ਹਾਂ, ਪਿਛਲੇ ਸਾਲ ਜੋ ਭਾਰਤ ਸਰਕਾਰ ਨੇ ਗੈਰ ਬਾਸਮਤੀ ਝੋਨੇ ਦੇ ਉੱਪਰ ਐਕਸਪੋਰਟ Bain ਲਗਾ ਦਿੱਤਾ ਸੀ, ਯਾਨੀ ਕਿ ਕੋਈ ਵੀ ਵਪਾਰੀ ਗੈਰ ਬਾਸਮਤੀ ਝੋਨੇ ਨੂੰ ਬਾਹਰ ਐਕਸਪੋਰਟ ਨਹੀਂ ਕਰ ਸਕਦਾ, ਜਦ ਕਿ ਜੋ ਬਾਹਰ ਗੈਰ ਬਾਸਮਤੀ ਝੋਨੇ ਦੀ ਡਿਮਾਂਡ ਹੈ ਬਹੁਤ ਜ਼ਿਆਦਾ ਜੋ ਬਣੀ ਹੋਈ ਹੈ। ਇਸ ਸਾਲ ਵੀ ਕਾਫੀ ਡਿਮਾਂਡ ਜੋ ਕੁਵੈਤ, ਈਰਾਨ ਵਰਗੇ ਮੁਲਕਾਂ ਤੋਂ ਆ ਰਹੀ ਹੈ ਤੇ ਵਪਾਰੀ ਵੀਰ ਇਹਨੂੰ ਲੈ ਕੇ Bain ਨੂੰ ਹਟਾਉਣ ਵਾਸਤੇ ਜੋ ਯੂਪੀ ਦੇ ਵਪਾਰੀ ਨੇ ਕਾਫੀ ਲੰਮੇ ਟਾਈਮ ਤੋਂ ਹੜਤਾਲ ਉੱਪਰ ਜਾ ਰਹੇ ਨੇ ਤੇ ਨਾਲ ਦੀ ਨਾਲ ਉਹਨਾਂ Supreme Court ਦਾ ਵੀ ਦਰਵਾਜ਼ਾ ਖਟਖਟਾਇਆ ਕਿ ਇਸ Bain ਨੂੰ ਹਟਾਇਆ ਜਾਵੇ ਤਾਂ ਜੋ ਪੁਰਾਣੇ ਸੌਦੇ ਹੋਏ ਨੇ ਉਹ ਸੌਦੇ ਵੀ ਪੂਰੇ ਕੀਤੇ ਜਾ ਸਕਣ ਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਨਵੇਂ ਸੌਦੇ ਵੀ ਉਹਨਾਂ ਨੂੰ ਮਿਲ ਸਕਣ, ਜਿਹਦੇ ਨਾਲ ਵਪਾਰੀਆਂ ਦਾ ਵੀ ਫਾਇਦਾ ਹੋਵੇ ਤੇ ਦੇਸ਼ ਦਾ ਤੇ ਕਿਸਾਨਾਂ ਦਾ ਵੀ ਫਾਇਦਾ ਹੋਵੇ। ਕਿਉਂ ਜੇ ਐਕਸਪੋਰਟ ਖੁੱਲ੍ਹਦਾ, ਉਹਦੇ ਨਾਲ ਜੋ ਕੀਮਤਾਂ ਦੇ ਵਿੱਚ ਸੁਧਾਰ ਵੇਖਣ ਨੂੰ ਮਿਲ ਸਕਦਾ। ਇਸ ਦੇ ਨਾਲ ਨਾਲ ਜੋ ਵਪਾਰੀਆਂ ਦਾ ਇਹ ਵੀ ਕਹਿਣਾ ਕਿ ਸਰਕਾਰ ਕੋਲ ਪਹਿਲੇ ਹੀ ਕਾਫੀ ਮਾਤਰਾ ਦੇ ਵਿੱਚ ਜੋ ਝੋਨਾ ਪਿਆ ਹੋਇਆ ਹੈ, ਇੱਕ ਲੱਖ ਤਿੰਨ ਹਜ਼ਾਰ ਮੈਟ੍ਰਿਕ ਟਨ ਜੋ ਗੈਰ ਬਾਸਮਤੀ ਝੋਨਾ ਸਰਕਾਰ ਦੇ ਜੋ ਗੋਦਾਮਾਂ ਦੇ ਵਿੱਚ ਪਿਆ ਹੋਇਆ ਹੈ ਤੇ ਇਹਦਾ ਕੋਈ ਤਰਕ ਸਰਕਾਰ ਦਾ ਇਹ ਨਹੀਂ ਬਣਦਾ ਕਿ ਭਾਰਤ ਕੋਲ ਜੋ ਅਨਾਜ ਦੀ ਕਮੀ ਹੈ, ਕਿਉਂਕਿ ਜਦੋਂ Bain ਲਗਾਇਆ ਸੀ ਉਦੋਂ ਸਰਕਾਰ ਨੇ ਇਹ ਤਰਕ ਦਿੱਤਾ ਸੀ ਕਿ ਦੇਸ਼ ਵਿੱਚ ਖਾਦ ਪਦਾਰਥ ਯਾਨੀ ਕਿ ਜੋ ਵੀ ਅਨਾਜ ਦੀਆਂ ਕੀਮਤਾਂ ਨੂੰ ਕੰਟਰੋਲ ਕਰਨ ਵਾਸਤੇ ਇਹ Bain ਲਗਾਇਆ ਗਿਆ ਸੀ, ਜਦ ਕਿ ਦੇਸ਼ ਕੋਲ ਜੋ ਅਨਾਜ ਹੈ ਕਾਫੀ ਭਰਪੂਰ ਮਾਤਰਾ ਦੇ ਵਿੱਚ ਪਹਿਲੇ ਹੀ ਹੈ। ਸੋ ਇਸ Bain ਦਾ ਕੋਈ ਮਤਲਬ ਨਹੀਂ ਬਣਦਾ। ਸੋ ਹੁਣ ਅੱਗੇ ਆਉਣ ਵਾਲੇ ਸੀਜ਼ਨ ਲਈ ਇਸ Bain ਨੂੰ ਹਟਾਉਣ ਲਈ ਜੋ ਵਪਾਰੀ ਵੀਰ ਨੇ ਉਹਨਾਂ ਵੱਲੋਂ Supreme Court ਤੇ ਯਾਚਕਾ ਦਾਇਰ ਕੀਤੀ ਗਈ ਹੈ ਤੇ ਇਹ ਅਜੇ ਅਲੱਗ-ਅਲੱਗ ਜੋ ਸਟੇਟਾਂ ਨੇ, ਉਹਨਾਂ ਨੇ ਵੀ ਇਸ ਤੇ ਜੋ Supreme Court ਨੂੰ ਜੋ ਐਪਲੀਕੇਸ਼ਨ ਦਿੱਤੀ ਹੈ ਕਿ ਇਸ Bain ਨੂੰ ਹਟਾਇਆ ਜਾਵੇ। ਇਹਦੇ ਤੇ ਕੋਈ ਠੋਸ ਫੈਸਲਾ ਅਜੇ ਤੱਕ Supreme Court ਵੱਲੋਂ ਨਹੀਂ ਆਇਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਠੋਸ ਫੈਸਲਾ ਸਰਕਾਰ ਦੇ ਸਕਦੀ ਹੈ। ਜੇ Bain ਹਟਦਾ ਤਾਂ ਜੋ ਝੋਨੇ ਦੀਆਂ ਕੀਮਤਾਂ ਦੇ ਵਿੱਚ ਉਛਾਲ ਦੇਖਣ ਨੂੰ ਮਿਲ ਸਕਦਾ। ਤੇ ਹੁਣ ਇਸ ਦੇ ਨਾਲ ਆਪਾਂ ਜੋ ਮੌਕੇ ਤੇ ਮੰਡੀ ਵਿੱਚ ਝੋਨਾ ਆ ਰਿਹਾ, ਉਹਦੇ ਰੇਟਾਂ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲੇ ਤਰਾਵੜੀ ਮੰਡੀ ਦੀ ਗੱਲ ਕਰੀਏ, ਪੁਰਾਣਾ ਝੋਨਾ ਪੰਦਰਾਂ ਸੌ ਨੌ ਹੱਥ ਵਾਲਾ ਬੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਇੰਟਲ, ਨਵਾਂ ਪੰਦਰਾਂ ਸੌ ਨੌ ਹੱਥ ਵਾਲਾ ਸਤਾਈ ਸੌ ਅੱਸੀ ਰੁਪਏ ਪ੍ਰਤੀ ਕੁਇੰਟਲ, ਸਤਾਰਾਂ ਅਠਾਰਾਂ ਬਿਆਲੀ ਸੌ ਪੰਜਾਹ ਰੁਪਏ ਪ੍ਰਤੀ ਕੁਇੰਟਲ, ਸਰਬਤੀ ਝੋਨਾ ਤੇਈ ਸੌ ਪੰਜਾਹ ਰੁਪਏ, ਸੁਗੰਧਾ ਝੋਨਾ ਪੱਚੀ ਸੌ ਪੰਜਾਹ ਰੁਪਏ। ਇਸ ਦੇ ਨਾਲ ਨਾਲ ਸਰਸਾ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਪੱਚੀ ਸੌ ਦਸ ਰੁਪਏ, ਸੋਨੀਪਤ ਪੰਦਰਾਂ ਸੌ ਨੌ ਛੱਬੀ ਸੌ ਇੱਕ ਰੁਪਏ ਪ੍ਰਤੀ ਕੁਇੰਟਲ, ਬੂੰਦੀ ਮੰਡੀ ਸਤਾਰਾਂ ਅਠਾਰਾਂ ਛੱਤੀ ਸੌ ਪੰਜਾਹ ਰੁਪਏ, ਪੰਦਰਾਂ ਸੌ ਨੌ ਸਤਾਈ ਸੌ ਨੱਬੇ ਰੁਪਏ, ਸੁਗੰਧਾ ਝੋਨਾ ਬਾਈ ਸੌ ਪਚੱਤਰ ਰੁਪਏ, ਲਾਡਵਾ ਮੰਡੀ ਪੰਦਰਾਂ ਸੌ ਨੌ ਅਠਾਈ ਸੌ ਦਸ ਰੁਪਏ, ਅੰਮ੍ਰਿਤਸਰ ਸਾਹਿਬ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਸਤਾਈ ਸੌ ਪੰਦਰਾਂ ਰੁਪਏ, ਇੰਦਰੀ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਸਤਾਈ ਸੌ ਪੈਂਹਠ ਰੁਪਏ, ਰਦੋੜ ਮੰਡੀ ਪੰਦਰਾਂ ਸੌ ਨੌ ਸਤਾਈ ਸੌ ਪੰਜਾਹ ਰੁਪਏ, ਜਹਾਂਗੀਰਾਬਾਦ ਮੰਡੀ ਪੰਦਰਾਂ ਸੌ ਨੌ ਸਤਾਈ ਸੌ ਰੁਪਏ, ਘਰੋਂਡਾ ਮੰਡੀ ਪੰਦਰਾਂ ਸੌ ਨੌ ਸਤਾਈ ਸੌ ਇਕਿਆਸੀ ਰੁਪਏ, ਪੀ ਆਰ ਛੱਬੀ ਗਦਰਪੁਰ ਮੰਡੀ 'ਚ ਉੱਨੀ ਸੌ ਪੰਜਾਹ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਡਬਰਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਤੇਈ ਸੌ ਅੱਸੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਟੋਹਾਣਾ ਮੰਡੀ ਪੰਦਰਾਂ ਸੌ ਨੌ ਛੱਬੀ ਸੌ ਪੰਜਾਹ ਰੁਪਏ, ਫਤਿਹਾਬਾਦ ਮੰਡੀ ਪੰਦਰਾਂ ਸੌ ਨੌ ਪੱਚੀ ਸੌ ਅੱਸੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਸੋ ਕਿਸਾਨ ਵੀਰੋ, ਪਹਿਲੇ ਨਾਲੋਂ ਜੋ ਪੰਦਰਾਂ ਸੌ ਨੌ ਦੀ ਗੱਲ ਕਰੀਏ ਤਾਂ ਰੇਟਾਂ ਦੇ ਵਿੱਚ ਜੋ ਥੋੜ੍ਹੀ ਤੇਜ਼ੀ ਦੇਖਣ ਨੂੰ ਮਿਲੀ ਹੈ, ਤੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਗੈਰ ਬਾਸਮਤੀ ਦਾ ਐਕਸਪੋਰਟ Bain ਹਟ ਜਾਂਦਾ ਤਾਂ ਹੋਰ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ। ਇਸ ਦੇ ਨਾਲ ਨਾਲ ਜੋ ਬਾਸਮਤੀ ਦਾ ਜੋ ਐਮ ਈ ਪੀ ਹੈ, ਉਹਦੇ 'ਚ ਵੀ ਅਗਰ ਸਰਕਾਰ ਢਿੱਲ ਦਿੰਦੀ ਹੈ ਤਾਂ ਰੇਟਾਂ ਦੀ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਬਾਕਸ 'ਚ ਜ਼ਰੂਰ ਦੱਸੋ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।